ਸਤਿ ਸ੍ਰੀ ਅਕਾਲ ਜੀ, welcome back to my vlog. Hope ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਾਂ ਵੀ ਪੂਰੇ ਵਧੀਆ। ਅੱਜ ਹੈਗੀ ਆ 23 ਤਰੀਕ, ਅੱਜ ਹੈਗੀ ਆ ਬਸੰਤ ਪੰਚਮੀ। ਸਭ ਨੂੰ ਬਸੰਤ ਪੰਚਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਨਾ ਪਿੱਛੇ ਜਿਹੇ ਇੱਕ ਵਲੌਗ ਪਾਇਆ ਸੀ ਕਿ ਕਾਈਟ ਫਲਾਈਂਗ ਨਾ ਕਰਿਓ। ਸਾਰਿਆਂ ਨੇ ਬੜਾ ਕਿਹਾ ਵੀ ਤੇਰੀ ਲੋਕਾਂ ਨੇ ਕਿਹੜਾ ਸੁਣਨੀ, ਐਂ ਕਰਨੀ ਆ, ਯੇ ਵੋ, ਵੀ ਤੈਨੂੰ ਆਹ ਚੀਜ਼ਾਂ ਵਧੀਆ ਲੱਗਦੀਆਂ ਨੇ। ਬਟ ਕਹਿੰਦੇ ਨੇ ਨਾ, ਰੱਬ ਏ ਸੁਣ ਲਵੇ। ਆਹ ਕੀ ਹੋਇਆ, ਕਿਹੜੀ ਬੋਲੀ ਸਿੱਖ ਲਈ ਅੱਖਾਂ। ਦੇਖੋ ਜੀ, ਮੀਂਹ ਪੂਰਾ ਜੋਰਾਂ ਸ਼ੋਰਾਂ ਤੇ ਆ। ਆਹ ਵੀ ਵਿਚਾਰੇ ਦੇਖ ਲਓ, ਲੁਕ ਕੇ ਉਰੇ ਬੈਠੇ ਨੇ ਵੀ ਮੀਂਹ ਕਰਕੇ, ਵੀ ਇੰਨਾ ਤੇਜ਼ ਮੀਂਹ, ਐਡਵਾਂਸ ਵਾਰਨਿੰਗ ਦੇਤੀ ਸੀ ਇਹਨਾਂ ਨੇ ਵੀ ਮੀਂਹ ਪਊਗਾ। ਤੇ ਜਿਨ੍ਹਾਂ ਨੇ ਹੁਣ 10-10, 20-20 ਹਜ਼ਾਰ ਦੇ ਪਤੰਗ, ਡੋਰਾਂ, ਡੀਜੇ ਸਿਸਟਮ ਖਰੀਦੇ ਆ, ਉਹ ਤਾਂ ਮੈਨੂੰ ਲੱਗਦਾ ਹੁਣ ਕੱਲ੍ਹ ਜਾਂ ਪਰਸੋਂ ਨੂੰ ਉਡਾਉਣਗੇ। ਅੱਜ ਨਹੀਂ ਮੀਂਹ ਰੁਕਣ ਵਾਲਾ ਹੈਗਾ, ਵੀ ਪੂਰਾ ਟੌਪ ਦਾ ਮੀਂਹ ਫੁੱਲ ਪੈ ਰਿਹਾ। ਤਾਂ ਇਸ ਕਰਕੇ ਕਹਿੰਦੇ ਹੁੰਦੇ ਆ, ਕਈ ਵਾਰ ਬੰਦਾ ਨਹੀਂ ਸੁਣਦਾ, ਰੱਬ ਸੁਣ ਲੈਂਦਾ। ਕਹਿੰਦੇ ਹੁੰਦੇ ਨੇ ਨਾ ਵੀ ਇੱਕ ਵਾਰੀ ਤਾਂ ਲਕਸ਼ਮੀ ਦੇਵੀ ਜਾਂ ਰੱਬ ਜ਼ਬਾਨ ਤੇ ਬੈਠਾ ਹੁੰਦਾ ਵੀ ਉਹ ਕਦੇ ਨਾ ਕਦੇ ਤੁਹਾਡੀ ਗੱਲ ਸੁਣ ਲੈਂਦਾ। ਤਾਂ ਹੀ ਆਪਾਂ ਕਹਿੰਦੇ ਥੋੜਾ ਸੇਫਟੀ ਰੱਖਿਓ। ਆਪਾਂ ਨੂੰ ਪਤਾ ਸੀ ਵੀ ਆਹ ਕੁਝ ਹੋਣਾ, ਆਪਾਂ ਨੂੰ ਵੈਦਰ ਰਿਪੋਰਟ ਆਈ ਹੋਈ ਸੀ, ਪਰ ਉਹਦੇ ਤੇ ਘੱਟ ਯਕੀਨ ਹੈ, ਕਿਉਂਕਿ ਅੱਗੇ ਵੀ ਵੈਦਰ ਰਿਪੋਰਟਾਂ ਆਉਂਦੀਆਂ ਰਹਿੰਦੀਆਂ ਨੇ, ਸਹੀ ਨਹੀਂ ਹੁੰਦੀਆਂ। ਬਟ ਜ਼ਿੰਦਗੀ 'ਚ ਪਹਿਲੀ ਵਾਰ ਇੰਨੀ ਐਕੂਰੇਟ ਵੈਦਰ ਰਿਪੋਰਟ, ਉਹ ਵੀ ਇੰਡੀਆ 'ਚ। ਸੋ ਬਹੁਤ ਮਾੜਾ ਹੋਇਆ ਜਿਨ੍ਹਾਂ ਨੇ ਇੰਨੇ ਇੰਨੇ ਮਹਿੰਗੇ ਪਤੰਗ ਖਰੀਦੇ ਹੋਏ ਸੀ, ਇੰਨਾ ਖਰਚਾ ਕੀਤਾ ਹੋਇਆ ਸੀ, ਉਹਨਾਂ ਨਾਲ ਤਾਂ ਬਹੁਤ ਮਾੜਾ ਹੋਇਆ। ਅਫਸੋਸ ਹੋ ਰਿਹਾ ਸੁਣ ਕੇ ਤੇ ਦੇਖ ਕੇ। ਆਈ ਅੱਖ 'ਚ ਕੁਝ ਪੈ ਗਿਆ, ਅਫਸੋਸ ਹੋ ਰਿਹਾ ਦੇਖ ਕੇ। ਤਾਂ ਕਿ ਹੁਣ ਆਪਦਾ ਧਿਆਨ ਰੱਖਿਓ, ਠੀਕ ਆ? ਕਮਰੇ 'ਚ ਪਤੰਗ ਪਤੰਗ ਉਡਾ ਲਓ ਜਿਨ੍ਹਾਂ ਦੇ ਹੈਗੇ ਨੇ, ਜਾਂ ਫੋਟੋ ਫੂਟੋ ਪਾ ਲਓ। ਸੌਰੀ ਜੇ ਕਿਸੇ ਨੂੰ ਗੁੱਸਾ ਲੱਗਿਆ, ਬਟ ਆਪਾਂ ਇੱਕ ਚੰਗੀ ਉਹ ਗੱਲ ਕਹੀ ਸੀ ਵੀ ਆਪਾਂ ਘੱਟ ਉਡਾਈਏ ਜਾਂ ਥਰੈਡ ਕਾਟਨ ਜਿਹੜੀ ਹੁੰਦੀ ਆ ਉਹਦੇ ਨਾਲ ਉਡਾਈਏ। ਤਾਂ ਹੁਣ ਕੋਈ ਨਹੀਂ ਉਡਾਊਗਾ, ਇਹ ਚੀਜ਼ ਤੋਂ ਬਚਾਅ ਰਹਿ ਗਿਆ। ਤੇ ਅੱਗੇ ਗੱਲ ਕਰਦੇ ਹਾਂ। ਤੇ ਹਾਂ, ਇੱਕ ਗੱਲ ਹੋਰ ਕਰਨੀ ਸੀ ਕਿ ਜਿਹੜਾ ਆਪਣੇ ਨਾ ਉਰੇ ਪਟਿਆਲੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਉੱਥੇ ਇੱਕ ਹੁਕਮਨਾਮਾ ਹੋਇਆ ਹੋਇਆ ਵੀ ਬਾਬਾ ਜੀ ਦਾ, ਵੀ ਜਿਹੜੇ ਬਸੰਤ ਪੰਚਮੀ ਨੂੰ ਆ ਕੇ ਉੱਥੇ ਇਸ਼ਨਾਨ ਕਰਨਗੇ, ਉਹਨਾਂ ਦੇ ਜਿਹੜੇ ਦੁੱਖ ਨੇ ਉਹ ਸਾਰੇ ਦੂਰ ਹੋ ਜਾਣਗੇ। ਵੀ ਇੱਕ ਦਿਲ ਨੂੰ ਭਾਵਨਾ, ਮਨੋਭਾਵਨਾ ਜੋ ਮਰਜ਼ੀ ਕਹਿ ਲਓ, ਵੀ ਹਾਂ ਹੁੰਦੇ ਵੀ ਨੇ। ਚਲੋ ਜਿਨ੍ਹਾਂ ਨੂੰ, ਜਿਹੜੇ ਮੰਨਦੇ ਨੇ ਉਹ ਚੀਜ਼ ਨੂੰ, ਜਿਹੜੇ ਨਹੀਂ ਮੰਨਦੇ ਉਹਨਾਂ ਲਈ ਕੋਈ ਉਹ ਚੀਜ਼ ਦਾ ਫਿਰ ਫਾਇਦਾ ਨਹੀਂ, ਬਟ ਜਿਹੜੇ ਮੰਨਦੇ ਨੇ ਉਹਨਾਂ ਦਾ ਹੁੰਦਾ। ਮੈਂ ਇੱਥੇ ਹੁਕਮਨਾਮਾ ਸਾਈਡ ਤੇ ਲਾ ਦੂੰ, ਤੁਸੀਂ ਪੜ੍ਹ ਵੀ ਸਕਦੇ ਹੋ, ਕਿਉਂਕਿ ਚਲੋ ਨਹੀਂ ਜਾ ਸਕਦੇ ਤੁਸੀਂ, ਉੱਥੇ ਹੀ ਉਹ ਦਰਸ਼ਨ ਕਰ ਲਓ ਬਾਬਾ ਜੀ ਦੀ, ਮਨੋਭਾਵਨਾ ਆਪਣੇ ਦਿਲ 'ਚ ਰੱਖੋ, ਠੀਕ ਆ? ਬਟ ਬਾਈ ਮੈਂ ਐਤਕੀ ਗਲਤੀ ਕਰ ਗਿਆ, ਅੱਗੇ ਮੈਂ 12 ਵਜੇ, 1 ਵਜੇ ਜਾ ਆਉਣਾ, ਤੇ ਐਤਕੀ ਸਾਡੀ ਪੂਰੀ ਗਲਤੀ ਹੋ ਗਈ, ਇੱਕ ਮੀਂਹ ਆ ਗਿਆ। ਬਟ ਕਈ ਲੋਕ ਬਾਈ ਇੰਨੀ ਸ਼ਰਧਾ ਵਾਲੇ ਨੇ ਨਾ, ਚਲੋ ਅਸੀਂ ਨਹੀਂ ਹੈਗੇ। ਤੇ ਉਹ ਰਾਤ ਨੂੰ ਗਏ, ਇਸ਼ਨਾਨ ਕਰਕੇ ਆਏ, ਤੇ ਜਿਹੜੇ ਹੁਣ ਵੀ ਆ ਇੰਨੀ ਮੀਂਹ 'ਚ ਉੱਥੇ ਇਸ਼ਨਾਨ ਕਰ ਰਹੇ ਨੇ। ਵੀ ਦੇਖੋ ਤੁਸੀਂ, ਉਹੀ ਮੰਨਣ ਵਾਲੀ ਗੱਲ ਆ ਵੀ ਜਿਹੜੇ ਮੰਨਦੇ ਨੇ ਉਹਨਾਂ ਲਈ ਸੱਚੀ ਰੱਬ ਹੈਗਾ, ਜਿਹੜੇ ਨਹੀਂ ਮੰਨਦੇ ਤਾਂ ਫਿਰ ਉਹਨਾਂ ਲਈ ਤਾਂ ਰੱਬ ਹੋਵੇ ਨਾ ਹੋਵੇ ਇੱਕ ਬਰਾਬਰ ਆ। ਸੋ ਸਭ ਨੂੰ ਫੇਰ ਆਪਾਂ ਕਹਿੰਦੇ ਆ ਹੈਪੀ ਬਸੰਤ ਪੰਚਮੀ। ਆਪਦਾ ਆਰਾਮ ਨਾਲ ਮੂੰਗਫਲੀਆਂ ਉਹਦੀਆਂ ਬਚੀਆਂ ਹੋਣਗੀਆਂ ਲੋਹੜੀ ਲੂੜੀ ਵਾਲੀਆਂ, ਗੱਚਕਾਂ ਰਿਉੜੀਆਂ, ਬਹਿ ਕੇ ਰਜਾਈ 'ਚ ਆਰਾਮ ਨਾਲ ਖਾਓ, ਆਪਦਾ ਇੰਜੋਏ ਕਰੋ, ਸਾਡਾ ਵਲੌਗ ਦੇਖ ਲਓ। ਜਿਹਨੇ ਗਾਲਾਂ ਕੱਢਣੀਆਂ ਨੇ ਕਮੈਂਟ 'ਚ ਕੱਢ ਲਿਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਬਟ ਜੋ ਸੀ ਆਪਾਂ ਤੁਹਾਨੂੰ ਸੱਚੀ ਗੱਲਾਂ ਦੱਸੀਆਂ ਨੇ, ਠੀਕ ਆ। ਜੋ ਹੁੰਦਾ ਅੱਜ ਦੇ ਟਾਈਮ ਉਹ ਵੀ, ਜੇ ਨਹੀਂ ਹੁੰਦਾ ਉਹ ਵੀ। ਤੇ ਆਪਾਂ ਅੱਗੇ ਮਿਲਦੇ ਆਂ, ਰੋਟੀ ਰੂਟੀ ਖਾਂਦੇ ਆਂ, ਤੁਹਾਡੇ ਨਾਲ ਹੋਰ ਗੱਲਾਂ ਕਰਦੇ ਆਂ। ਤੇ ਆਜੋ ਚਾਹ ਚੂ ਬਣਾਈਏ ਆਪਾਂ, ਨਾਲੇ ਖਾਂਦੇ ਆਂ ਪੀਂਦੇ ਆਂ। ਆਪਾਂ ਵੀ ਆਹੀ ਫੰਕਸ਼ਨ ਕਰਨਾ, ਕੰਟੈਂਟ ਹੁਣ ਆਹੀ ਰਹਿ ਗਿਆ, ਕਿਉਂਕਿ ਬਾਹਰ ਤਾਂ ਪੈਂਦਾ ਮੀਂਹ, ਨਾ ਬੰਦਾ ਕਿਤੇ ਜਾਣ ਜੋਗਾ। ਪਿੱਛੇ ਵਾਲੇ ਵਲੌਗ 'ਚ ਕਿਹਾ ਸੀ ਅੱਜ ਆਪਾਂ ਜਾਣਾ, ਮੈਨੂੰ ਨਹੀਂ ਲੱਗਦਾ ਜਾ ਹੋਊਗਾ, ਕਿਉਂਕਿ ਉਹਨਾਂ ਨੂੰ ਵੀ ਉੱਥੇ ਕੰਮ ਬਹੁਤ ਨੇ, ਉਹਨਾਂ ਨੂੰ ਵੀ ਉੱਥੇ ਕੰਮ ਬਹੁਤ ਨੇ, ਇਸ ਕਰਕੇ ਉਹ ਵੀ ਸ਼ਾਇਦ ਅੱਜ ਨਾ ਆਉਣ। ਤਾਂ ਦੇਖਦੇ ਹਾਂ ਕਿਸੇ ਲੋਟ ਤਾਂ ਪਹੁੰਚਾਂਗੇ, ਜਾ ਕੇ ਆਉਣਾ ਉੱਥੇ ਵੀ। ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਆ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਕਰ ਦਿਆ ਕਰੋ ਛੇਤੀ ਤੋਂ ਛੇਤੀ। ਯਾਰ ਤੁਸੀਂ ਇੰਨਾ ਕਿਉਂ ਕਰ ਰਹੇ ਹੋ? ਮੈਂ ਛੇਤੀ ਤੋਂ ਛੇਤੀ 10K ਕਰਨੇ ਨੇ, ਤੁਸੀਂ ਹਜੇ ਮੇਰੇ 800 ਵੀ ਨਹੀਂ ਕਰਾਏ, ਕਰਾ ਦਿਓ ਯਾਰ। ਤੁਸੀਂ ਸ਼ੇਅਰ ਕਰਿਆ ਕਰੋ ਆਪਦੇ ਦੋਸਤਾਂ ਮਿੱਤਰਾਂ ਨੂੰ, ਠੀਕ ਆ। ਚਲੋ ਜੋ ਕੋਈ ਆਈਡੀਆ ਤੁਸੀਂ ਦੇਣਾ ਕਮੈਂਟਾਂ 'ਚ ਦੇ ਸਕਦੇ ਹੋ, ਅਸੀਂ ਉਹਦੇ ਤੇ ਫੋਕਸ ਕਰਾਂਗੇ। ਉਹਦੇ ਕਰਕੇ ਹੀ ਤਾਂ ਹੁੰਦਾ ਹੈ, ਜੇ ਤੁਸੀਂ ਸਾਨੂੰ ਕੁਝ ਕਹੋਗੇ ਤਾਂ ਹੀ ਅਸੀਂ ਉਹ ਚੀਜ਼ ਤੇ ਗੌਰ ਕਰਾਂਗੇ, ਜਾਂ ਤੁਸੀਂ ਕੋਈ ਕਹਿੰਦੇ ਹੀ ਨਹੀਂ। ਹੁਣ ਤੁਸੀਂ ਕਮੈਂਟਾਂ ਦੇ ਵਿੱਚ ਕੋਈ ਨਾ ਕੋਈ ਆਈਡੀਆ, ਇੱਕ ਨੇ ਮੈਨੂੰ ਕਿਹਾ ਸੀ ਫੂਡ ਵਲੌਗ, ਉਹ ਵੀ ਅਸੀਂ ਲੈ ਕੇ ਆਵਾਂਗੇ ਜਲਦੀ ਤੁਹਾਡੇ ਮੂਹਰੇ। ਤੇ ਜੇ ਤੁਹਾਡੇ ਕੋਲ ਕੋਈ ਹੋਰ ਆਈਡੀਆ ਹੈਗਾ ਦੱਸੋ, ਆਪਾਂ ਉਹ ਤੇ ਵੀ ਫੋਕਸ ਕਰਕੇ ਕਰਾਂਗੇ। ਹੁਣ ਆਪਾਂ ਨਾ ਜਮਾਂ ਹੀ ਉਹ ਹੋਣਾ ਵੀ ਜੱਗਰ ਕਹਿ ਦਿੰਦੇ ਨੇ ਵੀ ਖੁੱਲੇ ਚੱਲਣਾ। ਹੁਣ ਨਹੀਂ ਆਪਾਂ ਡਰਦੇ, ਜਿਵੇਂ ਆਪਾਂ ਪਹਿਲਾਂ ਨਾ ਥੋੜਾ ਸੰਗ ਜਾਂਦੇ ਸੀ ਪਬਲਿਕ ਵਲੌਗ 'ਚ, ਹੁਣ ਆਪਾਂ ਪਬਲਿਕ ਵੀ ਬਣਾਉਣੇ ਸ਼ੁਰੂ ਕਰਨੇ ਨੇ। ਬਸ ਵਾਹਿਗੁਰੂ ਮਿਹਰ ਕਰੇ, ਅਸੀਂ ਉਧਰ ਨੂੰ ਵੀ ਹੋ ਜਾਣਾ। ਹੁਣ ਨਹੀਂ ਅਸੀਂ ਜਾਇਆ ਕਰਨਾ, ਚੱਕ ਕੇ ਕੈਮਰਾ, ਹੋਰ ਬਾਈ ਕਿਵੇਂ ਆ, ਕੀ ਹਾਲ ਆ, ਐਂ ਸਿੱਧਾ ਹੋ ਜਾਇਆ ਕਰਨਾ। ਇੱਕ ਮਾਈਕ ਆਪਾਂ ਰੱਖਿਆ ਕਰਨਾ, ਇੱਕ ਸੈਕੰਡਰੀ ਰੱਖਿਆ ਕਰਨਾ। ਜੇ ਕੋਈ ਵਧੀਆ ਬੰਦਾ ਮਿਲਿਆ ਕਰੂ, ਉਹਨੂੰ ਮਾਈਕ ਦੇ ਦਿਆ ਕਰਨਾ ਵੀ ਚੱਲ ਕਰੀ ਆ ਜਾ ਗੱਲਾਂ। ਉਹ ਮੈਂ ਇੱਕ ਹੋਰ ਸੱਚ ਚੀਜ਼ ਦੇਖੀ ਸੀ, ਮੈਂ ਨਾ ਕੱਲ ਪਰਸੋਂ ਵਿਹਲਾ ਬੈਠਾ, ਮੈਂ ਚਲਾ ਲਈ ਓਮੇਗਲ। ਓਮੇਗਲ ਤੁਹਾਨੂੰ ਪਤਾ ਇੱਕ ਵੀਡੀਓ ਚੈਟ ਆ ਬਈ, ਉੱਥੇ ਇੰਨੇ ਘੈਂਟ ਘੈਂਟ ਆਈਟਮਾਂ ਆਉਂਦੀਆਂ ਨੇ ਨਾ, ਮੇਰਾ ਜੀ ਤਾਂ ਕੀਤਾ ਵੀ ਉਹ ਵੀਡੀਓ ਰਿਕਾਰਡ ਕਰਕੇ ਪਾਵਾਂ, ਬਟ ਚਲੋ ਕਿਸੇ ਦੀ ਪ੍ਰਾਈਵੇਸੀ ਹੁੰਦੀ ਹੈ, ਬਟ ਆਪਾਂ ਨੂੰ ਵੀ ਉਹ ਚੀਜ਼ ਵਧੀਆ ਨਹੀਂ। ਉਹ ਚ ਡਿਫਾਲਟਰ ਵੀ ਟੌਪ ਦੇ ਆਉਂਦੇ ਨੇ, ਜੇ ਇਹੋ ਜਿਹੀ ਉਨੀ ਇੱਕੀ ਗੱਲ ਕਹਿਤੀ, ਫਿਰ ਆਪਾਂ ਕਿੱਥੇ ਸਹਾਰਦੇ ਆਂ ਜਾਂ ਆਪਾਂ ਸੁਣਦੇ ਆਂ। ਸੋ ਉਹ ਚੀਜ਼ ਨੂੰ ਆਪਾਂ ਸਾਈਡ ਰੱਖ ਲਿਆ। ਜੇ ਤੁਸੀਂ ਕਦੇ ਫੰਕਸ਼ਨ ਜੇ ਕਰਨਾ ਵੀ ਟਾਈਮ ਪਾਸ ਕਰਨਾ, ਉਹ ਐਪ ਤੇ ਜਾ ਕੇ ਓਮੇਗਲ ਤੇ ਨਜ਼ਾਰੇ ਲਓ। ਉੱਥੇ ਤੁਹਾਨੂੰ ਭਈਏ ਬੰਦੇ ਸਾਰੇ ਮਿਲਣਗੇ, ਬਰਾਤੀ ਚਰਾਤੀਆਂ ਸਾਰੀਆਂ ਮਿਲਣਗੀਆਂ, ਵੈਰਾਈਟੀਆਂ। ਉੱਥੇ ਜਾ ਕੇ ਕਰੋ ਇੰਜੋਏ। ਆਪਾਂ ਚਾਹ ਬਣਾ ਲਈਏ ਇਹਨਾਂ ਨੂੰ, ਫਿਰ ਆਪਾਂ ਆਰਾਮ ਨਾਲ ਬਹਿ ਕੇ ਚਾਹ ਪੀਵਾਂਗੇ। ਹੋ ਹੋ, ਅੱਜ ਕੁਝ ਹੋਰ ਕਰਨ ਨੂੰ ਤਾਂ ਹੈ ਹੀ ਨਹੀਂ, ਆਹੀ ਆਪਣਾ ਘਰ ਆ, ਆਹੀ ਆਪਣੇ ਕੋਲ ਕਮਰੇ ਨੇ, ਜਾਂ ਤਾਂ ਬਹਿ ਕੇ ਆਪਦਾ ਹੀ ਵਲੌਗ ਬਾਰ-ਬਾਰ ਦੇਖੀ ਚੱਲੋ, ਵਿਊ ਇਨਕਰੀਜ਼ ਹੋ ਜਾਣਗੇ।
ਬਾਕੀ ਦੇਖਤੇ ਹੈਂ ਕਿਆ ਕਰਤੇ ਹੈਂ। ਹਾਂ, ਤੇ ਲਓ, ਜਿਵੇਂ ਆਪਾਂ ਕਿਹਾ ਸੀ, ਮੂੰਗਫਲੀਆਂ ਚੱਕੋ, ਆਪਦਾ ਖਾਓ, ਬਹਿ ਕੇ ਨਜ਼ਾਰੇ ਲਓ ਜ਼ਿੰਦਗੀ ਦੇ, ਰਜਾਈ 'ਚ ਬੈਠੋ। ਇੱਧਰ ਆਪਣਾ ਆਈਪੈਡ ਚੱਲਦਾ, ਆਪਾਂ ਲਾ ਲੈਣੀ ਆ 2 ਮਿੰਟ 'ਚ ਕੋਈ ਫਿਲਮ। ਬਸ ਐਵੇਂ ਹੀ ਬਹਿ ਕੇ ਇੰਜੋਏ ਕਰਿਆ ਕਰੋ, ਕੁਛ ਨਹੀਂ ਹੁੰਦਾ। ਮੀਂਹ ਮੂੰਹ ਦਾ ਕੀ ਹੈ, ਪੈਂਦਾ ਹੀ ਰਹਿੰਦਾ। ਅੱਜ ਨਹੀਂ ਉਡਾਓਗੇ, ਕੱਲ੍ਹ ਨੂੰ ਉਡਾ ਲਿਓ। ਬਟ ਤੁਸੀਂ ਮੈਨੂੰ ਪਤਾ ਜਿਨ੍ਹਾਂ ਨੇ ਉਡਾਉਣਾ ਉਹਨਾਂ ਨੇ ਤਾਂ ਹਟਣਾ ਹੈ ਨਹੀਂ, ਉਹਨਾਂ ਨੇ ਉਡਾ ਕੇ ਹੀ ਮੰਨਣਾ। ਕਈ ਹੁੰਦੇ ਨੇ ਲੋਕ, ਉਹ ਇੱਕ ਵੀਡੀਓ ਵੀ ਪਿੱਛੇ ਜਿਹੇ ਚੱਲੀ ਸੀ, ਕਿਸੇ ਨੇ ਨਾ ਮੀਂਹ 'ਚ ਉਹ ਮੋਮੀ ਪਤੰਗ ਨਹੀਂ ਹੁੰਦਾ ਪਲਾਸਟਿਕ ਵਾਲਾ, ਪੱਟੂ ਨੇ ਉਹੀ ਉਡਾਇਆ ਹੋਇਆ ਵੀ ਕਰ ਦੋ ਕੰਮ, ਉਡਾਉਣਾ ਹੀ ਉਡਾਉਣਾ ਹੈ, ਵੀ ਸ਼ਗਨ ਤਾਂ ਕਰਨਾ ਹੀ ਕਰਨਾ। ਢੀਠ ਹੁੰਦੇ ਨੇ ਕਈ। ਉਹ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ। ਹੁਣ ਮੈਂ ਨਾ ਆਪਣਾ ਵਾਚਿੰਗ ਟਾਈਮ ਹੁੰਦਾ 4000 ਘੰਟਾ, ਮੈਂ ਨਾ ਇਹ ਤੇ ਲਾ ਕੇ ਰੱਖਿਆ ਹੋਇਆ ਐ ਨਾ ਲਿਸਟ ਬਣਾ ਕੇ। ਇਹ ਵਿਹਲਾ ਹੀ ਪਿਆ ਸੀ, ਕੋਈ ਕੰਮ ਤਾਂ ਆ ਨਹੀਂ ਰਿਹਾ ਸੀ ਹਜੇ, ਕੋਈ ਕੰਮ ਹੀ ਨਹੀਂ ਸੀ ਇਹ ਤੇ। ਇਹ ਤੇ ਐਂ ਲਾ ਕੇ ਰੱਖਿਆ ਹੋਇਆ ਵੀ 4000 ਘੰਟਾ ਪੂਰਾ ਹੋ ਜਾਵੇ। ਤੇ ਇਹ ਵਲੌਗ ਨੂੰ ਆਪਾਂ ਇੱਥੇ ਕੁ ਐਂਡ ਕਰਦੇ ਹਾਂ, ਤੇ ਹੋਰ ਕੁਝ ਤਾਂ ਹੈ ਨਹੀਂ। ਹੋਪ ਕਰਦੇ ਹਾਂ ਤੁਹਾਨੂੰ ਸਾਡੀਆਂ ਗੱਲਾਂ ਵਧੀਆ ਲੱਗੀਆਂ ਹੋਣ। ਜੇ ਵਧੀਆ ਲੱਗੀਆਂ, ਲਾਈਕ ਜ਼ਰੂਰ ਕਰ ਦਿਓ, ਕਮੈਂਟ 'ਚ ਤੁਸੀਂ ਜੋ ਕਹਿਣਾ ਉਹ ਕਹਿ ਸਕਦੇ ਹੋ, ਤੇ ਸਬਸਕ੍ਰਾਈਬ ਵੀ ਕਰ ਲਿਓ। ਆਪਾਂ ਛੇਤੀ ਤੋਂ ਛੇਤੀ 10,000 ਪੂਰੇ ਕਰਨੇ ਨੇ। ਤੇ ਜਿਹੜੇ ਦੇਖਦੇ ਵੀ ਨੇ, ਉਹ ਆਪਦੇ ਚਾਹੇ ਇੱਕ ਫਰੈਂਡ ਨੂੰ ਕਹਿ ਕੇ ਇੱਕ ਸਬਸਕ੍ਰਾਈਬ ਕਰਾ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। Done, thank you.